ਅਜੇ ਤੱਕ ਫੋਨ ਉਹਨਾਂ ਦਾ ਬੰਦ ਆਉਂਦਾ, ਕੋਈ ਨਹੀਂ ਕਿਸੇ ਨੇ ਉਹਨੇ ਫੋਨ ਹੀ ਨਹੀਂ ਕੋਈ ਚੁੱਕਿਆ। ਭਾਜੀ, ਤੁਸੀਂ ਕਲੀਅਰ ਗੱਲ ਕਰੋ, ਨਾ ਅੰਦਰ ਕੋਈ ਡਾਕਟਰ ਹੈਗਾ, ਨਾ ਕੁਛ ਹੈਗਾ।
ਇਹਨਾਂ ਦੀ ਗੱਲ ਹੋਈ ਆ ਤੇ ਫਿਰ ਇਹਨਾਂ ਦੇ ਜਿਹੜਾ ਡਾਕਟਰ ਸਾਹਿਬ ਨੇ।
ਕਿਹਨਾਂ ਦੀ ਜੀ? ਉਹ ਅੰਦਰ ਜੋ ਮਰਜ਼ੀ ਝੂਠ ਮਾਰਨ ਜੀ, ਕੋਈ ਡਾਕਟਰ ਸਾਹਿਬ ਦੋ ਵਜੇ ਇੱਥੇ ਸੀਗਾ। ਇਹ ਜਦੋਂ ਦੀ ਡੈਥ ਹੋ ਗਈ ਆ, ਡਾਕਟਰ ਸਾਹਿਬ ਇੱਥੋਂ ਨਿਕਲ ਗਏ ਨੇ।
ਠੀਕ
ਇਹ ਕੋਈ ਨਹੀਂ ਹੁਣ ਅਜੇ ਤੱਕ ਬੌੜਿਆ ਮੁਲਾਜ਼ਮ ਜ਼ਰੂਰ ਆਏ ਨੇ, ਪਰ ਇਹ ਵੀ ਅਜੇ ਵੇਖ ਲਓ ਵੀ ਤੁਹਾਡੇ ਸਾਹਮਣੇ ਕੀ ਕਹਿ ਰਹੇ ਨੇ, ਡਾਕਟਰ ਸਾਹਿਬ ਗਏ ਨੇ ਤੇ ਆਉਣ ਵਾਲੇ ਨੇ।
ਠੀਕ ਹੈ ਜੀ।
ਹਾਂਜੀ, ਇਹ ਡਾਕਟਰ
ਇਹ ਜੀ ਫਤਿਹਗੜ੍ਹਚੂੜੀਆਂ ਰੋਡ ਤੇ ਨਿਊ ਲਾਈਫ ਹਸਪੀਟਲ ਹੈਗਾ ਜੇ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਜੇ ਕਿ ਇਹ ਹਸਪੀਟਲ ਨਹੀਂ ਸਹੀ ਹੈਗਾ। ਇੱਥੇ ਕੋਈ ਮਰੀਜ਼ ਆਪਣਾ ਨਾਂ ਲੈ ਕੇ ਆਵੇ, ਕੋਈ ਡਾਕਟਰ ਸਵਾਦ ਦਾ ਨਹੀਂ ਜੇ ਹੈਗਾ ਇੱਥੇ, ਕੋਈ ਕਿਸੇ ਦੀ ਕੇਅਰ ਨਹੀਂ ਜੇ ਕਰਦਾ, ਨਾ ਡਾਕਟਰ ਸਵਾਦ ਦਾ ਇੱਥੇ ਆਪਰੇਸ਼ਨ ਕਰਦਾ।
ਫਾਰਮੈਲਿਟੀ ਪੂਰੀ ਹੋਣੀ ਆ।
ਤੇ ਇਹ ਸਾਡੇ ਨਾਲ ਕਿ ਮੇਰੀ ਸਿਸਟਰ ਹੈ ਜੀ ਛੋਟੀ, ਉਹਦਾ ਆਪਰੇਟ ਕਰਾਇਆ ਸੀ ਗੋਡਿਆਂ ਦਾ, ਗੋਡਿਆਂ ਦਾ ਸਹੀ ਆਪਰੇਟ ਹੋਇਆ ਆ, ਸਾਰਾ ਕੁਝ ਸਹੀ ਆ। ਤੇ ਜਦੋਂ ਹੁਣ ਛੁੱਟੀ ਦੇਣ ਦੀ ਵਾਰੀ ਆ ਨਾ, ਸਵੇਰੇ ਉੱਥੇ ਖੂਨ ਚੜ੍ਹਨ ਵਾਸਤੇ ਉੱਪਰ ਲੈ ਕੇ ਗਏ ਨੇ ਤੇ ਉਸ ਤੋਂ ਬਾਅਦ ਕਹਤਾ ਜੀ ਉਹਦੀ ਡੈਥ ਹੋ ਗਈ ਹੈ ਜੀ।
ਆਪਰੇਸ਼ਨ ਕਰਨ ਤੋਂ ਬਾਅਦ ਇਹਨਾਂ ਨੇ ਖੂਨ ਚੈੱਕ ਹੀ ਨਹੀਂ ਕੀਤਾ।
ਆਪਰੇਸ਼ਨ ਕਰਨ ਤੋਂ ਬਾਅਦ ਜਦੋਂ ਇਹਨਾਂ ਨੇ ਚੈੱਕ ਹੀ ਨਹੀਂ ਕੀਤਾ ਖੂਨ ਵੀ ਖੂਨ ਬਲੱਡ ਘੱਟ ਆ, ਤੇ ਇਹਨਾਂ ਕਿਤੇ ਚੈੱਕ ਹੀ ਨਹੀਂ ਕੀਤਾ, ਕੋਈ ਕੇਅਰ ਹੀ ਨਹੀਂ ਕੀਤੀ ਆਪਰੇਸ਼ਨ ਕਰਨ ਤੋਂ ਬਾਅਦ।
ਤੇ ਸਟਾਫ ਇੱਥੇ ਸਾਰਾ ਇੱਥੇ ਹੀ ਹੈ।
ਇੰਨਾ ਮਾੜਾ ਸਟਾਫ ਆ ਇੱਥੇ ਤੇ ਹੁਣ ਇੱਥੇ ਕੋਈ ਅੰਦਰ ਹੈ ਨਹੀਂ ਜੇ, ਕੋਈ ਡਾਕਟਰ ਨਹੀਂ ਹੈਗਾ, ਕੋਈ ਅੰਦਰ ਸਟਾਫ ਨਹੀਂ ਹੈਗਾ ਅੰਦਰ।
ਸਟਾਫ ਸਾਰਾ ਨਿਕਲਿਆ ਬਾਹਰ ਫਰਾਰ ਆ।
ਇਨਸਾਫ ਕੀ ਮੰਗਦੇ ਜੀ?
ਇਨਸਾਫ ਅਸੀਂ ਮੰਗਦੇ ਆ ਕਿ ਡਾਕਟਰ ਸਾਡੇ ਮੱਥੇ ਤੇ ਆ ਕੇ ਲੱਗੇ, ਸਾਨੂੰ ਗੱਲ ਤੇ ਦੱਸੇ ਆ ਕੇ ਵੀ ਸਾਡਾ ਮਰੀਜ਼ ਮਰਿਆ ਕਿਸ ਤਰ੍ਹਾਂ ਆ।
ਹਸਪੀਟਲ ਸੀਲ ਕੀਤਾ ਜਾਵੇ।
ਤੇ ਇਹ ਮੈਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਅੱਗੇ, ਭਗਵੰਤ ਮਾਨ ਜੀ ਅੱਗੇ, ਕਿ ਇਹ ਜਿਹੜਾ ਹਸਪੀਟਲ ਆ ਸੀਲ ਕੀਤਾ ਜਾਵੇ, ਜਾਂ ਕਿ ਆਉਣ ਵਾਲੇ ਕਿਸੇ ਹੋਰ ਵੀਰ ਭੈਣਾਂ ਮਰੀਜ਼ ਦੀ ਕਿਤੇ ਮੌਤ ਨਾ ਹੋਵੇ ਇੱਥੇ। ਇਹ ਬਹੁਤ ਮੌਤਾਂ ਕਰਦਾ ਜੇ ਤੇ ਇਹ ਇਹੋ ਜਿਹਾ ਹਸਪੀਟਲ ਆ।
ਗੋਡੇ ਦਾ ਆਪਰੇਸ਼ਨ ਹੋਇਆ ਸੀ ਜੋ ਸਕਸੈਸਫੁਲ ਹੋ ਗਿਆ।
ਥੋੜਾ ਸਾਹ ਰੱਖੋ ਭਾਜੀ ਆਰ ਜੀ, ਆਰ ਪਾਰ ਥੋੜਾ ਥੱਲੇ, ਥੋੜਾ ਥੱਲੇ
ਉਸ ਤੋਂ ਬਾਅਦ ਅੱਜ ਜਦੋਂ ਛੁੱਟੀ ਦੇਣ ਲੱਗੇ ਤਾਂ ਉਦੋਂ ਸਡਨਲੀ ਲੇਡੀ ਐਕਸਪਾਇਰ ਹੋ ਗਈ ਤੇ ਇਸ ਦੇ ਰੋਸ ਵਜੋਂ ਇਹਨਾਂ ਨੇ ਧਰਨਾ
ਯਾਰ, ਮੂੰਹ ਦੇ ਵਿੱਚ ਮੈਨੂੰ ਫੜਾ ਮੈਨੂੰ ਫੜਾ ਦੇ।
ਨਹੀਂ ਨਹੀਂ ਨਹੀਂ
ਲਗਾਇਆ ਹੋਇਆ। ਤੇ ਬਾਕੀ ਡਾਕਟਰ ਸਾਹਿਬ ਇੱਥੋਂ ਦੇ ਆ ਰਹੇ ਆ, ਜੋ ਵੀ ਗੱਲ ਹੋਏਗੀ ਫਿਰ ਉਹ ਗੱਲ ਕਰ ਲੈਂਦੇ ਜੀ ਇਹਨਾਂ ਨਾਲ।
ਯਾਰ, ਥੋੜਾ ਥੱਲੇ ਕਰ ਲੈ ਮੇਰਾ ਵੀਰ।
ਸਰ, ਜੋ ਵੀ ਦੋਸ਼ੀ ਪਾਇਆ ਜਾਏਗਾ, ਕਾਰਵਾਈ ਕੀਤੀ ਜਾਏਗੀ।
ਜੀ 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 ਜੀ
ਸਰ, ਹਸਪੀਟਲ ਦੇ ਵਿੱਚ ਤੁਸੀਂ ਗਏ ਹੋ, ਕੋਈ ਡਾਕਟਰ ਵਗੈਰਾ ਕੁਝ ਅਵੇਲੇਬਲ ਮਿਲਿਆ ਅੰਦਰ?
ਸਰ, ਹਸਪੀਟਲ ਤੇ ਪੂਰੀ ਕਾਰ
ਨਹੀਂ, ਡਾਕਟਰ ਸਾਹਿਬ ਹੈਗੇ ਅੰਦਰ, ਨਰਸਿਸ ਵੀ ਹੈਗੇ, ਸਾਰੇ ਹੈਗੇ ਆ। ਜਿਹੜੇ ਮੇਨ ਡਾਕਟਰ ਸਾਹਿਬ ਜਿਹੜੇ ਇੱਥੋਂ ਦੇ ਆ, ਉਹਨਾਂ ਨੂੰ ਡਿਮਾਂਡ ਕਰ ਰਹੇ ਆ ਆਉਣ ਦੀ।
ਰਣਜੀਤ ਸਿੰਘ ਜੀ, ਕੋਈ ਸਾਹਮਣੇ ਆਇਆ ਕੁਝ ਕਾਰਨ ਘਟਨਾ ਦਾ ਕੁਝ ਕੋਈ ਡਿਟੇਲ ਕਲੀਅਰ?
ਨਹੀਂ ਜੀ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਜੀ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਤਾਂ ਨਾ ਕਰੋ ਯਾਰ, ਸ਼ਕਲ ਹੀ ਨਹੀਂ ਆਉਣ।
ਇਹਦੇ ਵਿੱਚ ਜੋ ਵੀ ਗੱਲ ਹੋਏਗੀ ਫਿਰ ਉਸ ਮੁਤਾਬਕ ਕਾਰਵਾਈ ਕੀਤੀ ਜਾਊ।
ਪਰਿਵਾਰ ਦੇ ਵੱਲੋਂ ਕੀ ਕੰਪਲੇਂਟ ਦਿੱਤੀ ਗਈ?
ਪਰਿਵਾਰ ਵੱਲੋਂ ਫਿਲਹਾਲ ਤੇ ਜਿਹੜੇ ਮੇਨ ਡਾਕਟਰ ਸਾਹਿਬ ਹੈ ਉਹਨਾਂ ਨਾਲ ਮੁਲਾਕਾਤ ਹੀ ਕਰਨੀ ਕਹਿ ਰਹੇ ਆ, ਉਹਨਾਂ ਨਾਲ ਮੁਲਾਕਾਤ ਕਰਵਾ ਦਿੰਦੇ ਆ, ਫਿਰ ਜੋ ਵੀ ਪਰਿਵਾਰ ਅੱਗੇ ਕਹੇਗਾ ਉਸ ਮੁਤਾਬਕ ਕਾਰਵਾਈ ਹੋਏਗੀ।
ਸਰ, ਡਾਕਟਰ ਅੰਦਰ ਮੌਜੂਦ ਨੇ, ਪਰਿਵਾਰ ਕਹਿ ਰਹੇ ਵੀ ਉਹ ਭੱਜ ਗਏ ਆ ਹਸਪੀਟਲ ਛੱਡ ਕੇ।
ਹਾਂਜੀ, ਭੱਜ ਗਏ ਸਾਰੇ।
ਉਹਨਾਂ ਹੀ ਡਾਕਟਰ ਸਾਹਿਬ ਉਹ ਗਏ ਸੀ ਕੰਮ ਕਿਤੇ ਤੇ ਉਹਨਾਂ ਨੂੰ ਬੁਲਾ ਰਹੇ ਆ, ਵਾਪਸ ਆ ਰਹੇ ਹੋ ਜੀ ਉਹ।
ਠੀਕ ਹੈ।
Thank you.
ਨਹੀਂ ਭਾਜੀ, ਸੱਚ।